ਪ੍ਰੈਸ ਕਲੱਬ ਸੰਗਰੂਰ ਜਿਹੜੀ ਹੈ, ਉਹਨਾਂ ਨੇ ਬੜਾ ਵਧੀਆ ਇਨੀਸ਼ੀਏਟਿਵ ਲੈ ਕੇ ਔਰ ਪੁਲਿਸ ਲਾਈਨ ਸੰਗਰੂਰ ਦੇ ਵਿੱਚ ਐਸਐਸਪੀ ਸਾਹਿਬ ਤੇ ਮੇਰੇ ਕੋਲੋਂ ਤੇ ਹੋਰ ਸਾਰੇ ਅ, ਇਹਨਾਂ ਦੇ ਆਫੀਸਰ ਸਾਹਿਬਾਨ ਔਰ ਸਾਰੇ ਜਰਨਲਿਸਟ ਜਿਹੜੇ ਨੇ ਸੰਗਰੂਰ ਦੇ, ਉਹਨਾਂ ਵੱਲੋਂ ਇੱਕ ਬੜਾ ਵਧੀਆ ਕਾਰਜ ਜਿਹੜਾ ਆਰੰਭ ਕੀਤਾ ਗਿਆ ਹੈ। ਅਸੀਂ ਐਨਵਾਇਰਮੈਂਟ ਡੈਗਰੇਡੇਸ਼ਨ ਦੀ ਗੱਲ ਕਰਦੇ ਹਾਂ ਤਾਂ ਸਾਨੂੰ ਸਭ ਤੋਂ ਵੱਡੀ ਜਿਹੜੀ ਸਾਡੇ ਲਈ ਚੈਲੰਜ ਹੁੰਦਾ ਹੈ ਕਿ ਵੱਧ ਤੋਂ ਵੱਧ ਟਰੀ ਪਲਾਂਟ ਕਰੀਏ, ਤਾਂ ਕਿ ਜਿਹੜੀ ਐਨਵਾਇਰਮੈਂਟ ਡਿਗਰੇਡ ਹੋ ਰਿਹਾ, ਸਾਡੇ ਟੈਂਪਰੇਚਰ ਵੱਧ ਰਿਹਾ ਹੈ, ਗਲੋਬਲ ਵਾਰਮਿੰਗ ਹੋ ਰਹੀ ਹੈ, ਉਹ ਸਭ ਨੂੰ ਖਤਮ ਕਰਨ ਦੇ ਲਈ ਅਸੀਂ ਜਿਹੜਾ ਹੈ ਸਾਡੀ ਸਭ ਤੋਂ ਵੱਡੀ ਐਫਰਟ ਇਹ ਹੋਣੀ ਚਾਹੀਦੀ ਕਿ ਜਿੰਨੀਆਂ ਸਾਨੂੰ ਖਾਲੀ ਥਾਵਾਂ ਮਿਲਦੀਆਂ, ਉਹਨਾਂ ਵਿੱਚ ਵੱਧ ਤੋਂ ਵੱਧ ਬੂਟੇ ਉਗਾਈਏ ਅਸੀਂ ਔਰ ਉਹਨਾਂ ਬੂਟਿਆਂ ਨੂੰ ਪਾਲੀਏ ਵੀ। ਆਮ ਤੌਰ ਤੇ ਇਹ ਜਿਹੜੀਆਂ ਥਾਵਾਂ, ਇਸ ਤਰ੍ਹਾਂ ਪੁਲਿਸ ਲਾਈਨ ਦੇ ਵਿੱਚ ਇੱਕ ਬੜਾ ਵਧੀਆ ਕੈਂਪਸ ਹੈ ਔਰ ਇਹਦੇ ਵਿੱਚ ਇਹਨਾਂ ਕੋਲ ਸਟਾਫ ਵੀ ਹੈ ਇਹਨਾਂ ਬੂਟਿਆਂ ਦੀ ਟੇਕ ਕੇਅਰ ਕਰਨ ਦੇ ਲਈ। ਸੋ ਇੱਥੇ ਹੰਡਰਡ ਪਰਸੈਂਟ ਜਿਹਨੂੰ ਕਹਾਂਗੇ ਜਿਹੜੀ ਅ, ਬੂਟਿਆਂ ਦੀ ਚੱਲਣ ਦੀ ਜਿਹੜੀ ਰੇਟ ਹੈ, ਉਹ ਹੰਡਰਡ ਪਰਸੈਂਟ ਜਿਹੜਾ ਹੈ ਉਹ ਪੋਸੀਬਲ ਹੈ। ਸੋ ਇਹ ਬਹੁਤ ਵਧੀਆ ਉਪਰਾਲਾ ਕੀਤਾ ਹੈ, ਇਸ ਏਰੀਏ ਨੂੰ ਹੋਰ ਹਰਾ ਭਰਾ ਕਰੇਗੀ ਔਰ ਇਸ ਏਰੀਏ ਦੇ ਲੋਕਾਂ ਦੇ ਲਈ ਜਿਹੜਾ ਹੈ ਅ, ਵਧੀਆ ਗ੍ਰੀਨ ਲੰਗਸ ਜਿਹੜੇ ਹੈ ਉਹਦਾ ਅ, ਇੱਕ ਅ, ਉਪਰਾਲਾ ਹੋਏਗਾ। ਸੋ ਮੈਂ ਬਹੁਤ ਵਧਾਈ ਦਿੰਦਾ ਹਾਂ ਪ੍ਰੈਸ ਕਲੱਬ ਨੂੰ ਕਿ ਉਹਨਾਂ ਨੇ ਅੱਜ ਇਹ ਇਨੀਸ਼ੀਏਟਿਵ ਲੈ ਕੇ ਪੁਲਿਸ ਲਾਈਨ ਦੇ ਵਿੱਚ ਵਣ ਮਹੋਤਸਵ ਜਿਹੜਾ ਸ਼ੁਰੂ ਕੀਤਾ।
ਜੀ ਸਾਹਿਬ, ਕਿਸਾਨਾਂ ਨੂੰ ਕੀ ਕਹੋਗੇ, ਜਿਹੜੇ ਸੜਕ ਦੇ ਕਿਨਾਰੇ ਬੂਟੇ ਲੱਗ ਜਾਂਦੇ ਨੇ, ਕਈ ਵਾਰ ਅੱਗ ਲੱਗ ਜਾਂਦੀ ਹੈ, ਤਾਂ ਅਪੀਲ ਕੀਤੀ ਜਾ ਸਕਦੀ ਹੈ?
ਦੇਖੋ, ਕਿਸਾਨ ਵੀਰਾਂ ਨੂੰ ਅਸੀਂ ਹਮੇਸ਼ਾ ਹੀ ਅਪੀਲ ਕਰਦੇ ਹਾਂ ਕਿ ਜਦੋਂ ਵੀ ਸਾਡੀ ਫਸਲ ਹੁੰਦੀ ਹੈ, ਚਾਹੇ ਉਹ ਝੋਨੇ ਦੀ ਫਸਲ ਹੈ, ਚਾਹੇ ਕਣਕ ਦੀ ਫਸਲ ਆ, ਝੋਨੇ ਦੀ ਫਸਲ ਦੇ ਵਿੱਚ ਤੇ ਸਟਬਲ ਬਰਨਿੰਗ ਦੀ ਪ੍ਰੋਬਲਮ ਹੈ ਹੀ ਸੀ, ਇਸ ਵਾਰ ਕਣਕ ਦੇ ਵਿੱਚ ਵੀ ਕੁਝ ਕਿਸਾਨਾਂ ਨੇ ਜਿਹੜਾ ਹੈ ਉਹ ਨਾੜ ਨੂੰ ਅੱਗ ਲਾਈ ਹੈ। ਉਹਦੇ ਨਾਲ ਚਾਹੇ ਝੋਨੇ ਦਾ ਨਾੜ, ਝੋਨੇ ਦੀ ਪਰਾਲੀ ਹੋਵੇ ਜਾਂ ਕਣਕ ਦਾ ਨਾੜ ਹੋਵੇ, ਜੇਕਰ ਅਸੀਂ ਉਹਨਾਂ ਨੂੰ ਅੱਗ ਲਗਾਉਂਦੇ ਹਾਂ ਤਾਂ ਖੇਤਾਂ ਦੇ ਕਿਨਾਰੇ ਤੇ ਜਿਹੜੇ ਫੋਰੈਸਟ ਜਿਹੜਾ ਸਾਡਾ ਟਰੀਜ਼ ਲੱਗੇ ਹੁੰਦੇ ਨੇ, ਉਹਨਾਂ ਦਾ ਬਹੁਤ ਵੱਡਾ ਨੁਕਸਾਨ ਹੁੰਦਾ ਹੈ, ਜਲ ਜਾਂਦੇ ਨੇ, ਉਹਨਾਂ ਉੱਤੇ ਰਹਿਣ ਵਾਲੇ ਪੰਛੀ ਜਿਹੜੇ ਨੇ ਉਹਨਾਂ ਦੇ ਆਲ੍ਹਣੇ ਵੀ ਜਲ ਜਾਂਦੇ ਨੇ। ਸੋ ਔਰ ਉਸ ਤੋਂ ਇਲਾਵਾ ਮਨੁੱਖੀ ਜਾਨਾਂ ਦੀ ਵੀ ਜਿਹੜੀ ਹੈ ਉਹਦੀ ਵੀ ਅ, ਮਨੁੱਖੀ ਵੀ ਜਾਨਾਂ ਵੀ ਜਾਂਦੀਆਂ ਨੇ, ਕਿਉਂਕਿ ਐਕਸੀਡੈਂਟਸ ਜਿਹੜੇ ਧੂੰਏਂ ਕਰਕੇ ਐਕਸੀਡੈਂਟਸ ਨੇ, ਉਹਨਾਂ ਤੁਸੀਂ ਵੇਖਿਆ ਹੋਊਗਾ ਕਈ ਵਾਰੀ ਮੋਟਰਸਾਈਕਲ ਤੇ ਬੈਠਾ ਅ, ਕੋਈ ਸਵਾਰ ਹੈ, ਉਹ ਸਿੱਧਾ ਧੂੰਏਂ ਦੇ ਵਿੱਚ ਜਾ ਵੜਿਆ ਔਰ ਉਹਨੂੰ ਨਹੀਂ ਪਤਾ ਲੱਗਿਆ ਔਰ ਝੁਲਸ ਗਿਆ। ਸੋ ਇਹੋ ਜਿਹੇ ਇੰਸੀਡੈਂਟ ਹੁੰਦੇ ਨੇ। ਸੋ ਮੇਰੀ ਕਿਸਾਨ ਵੀਰਾਂ ਨੂੰ ਵੀ ਅਪੀਲ ਹੈ ਕਿ ਉਹ ਅ, ਕਿਸੇ ਵੀ ਤਰ੍ਹਾਂ ਦੀ ਜਿਹੜੀ ਸਟਬਲ ਹੈ, ਚਾਹੇ ਉਹ ਝੋਨੇ ਦੀ ਪਰਾਲੀ ਹੈ ਜਾਂ ਉਹ ਕਣਕ ਦਾ ਨਾੜ ਹੈ, ਉਹਨੂੰ ਅੱਗ ਨਾ ਲਗਾਉਣ। ਇਹਦਾ ਆਪਣੇ ਵਾਤਾਵਰਣ ਨੂੰ ਬਚਾਓ ਔਰ ਆਪਣੇ ਖੇਤਾਂ ਦੀ ਜਿਹੜੀ ਹੈ ਉਤਪਾਦਕਤਾ ਜਿਹੜੀ ਹੈ ਉਹ ਵਧਾਓ। ਉਹਨਾਂ ਦੇ ਵਿੱਚ ਜ਼ਰੂਰੀ ਤੱਤ ਜਿਹੜੇ ਨੇ, ਪਿਛ- ਪਿਛਲੇ ਦਿਨ ਤੁਸੀਂ ਅਖਬਾਰਾਂ 'ਚ ਪੜ੍ਹਿਆ ਹੋਏਗਾ ਕਿ ਪੰਜਾਬ ਦੇ ਵਿੱਚ ਜਿਹੜੇ ਸਾਡੇ ਪੌਸ਼ਟਿਕ ਤੱਤ ਸੀ ਜਿਹੜੇ ਅ, ਜ਼ਮੀਨ ਦੇ ਵਿੱਚ, ਉਹਨਾਂ ਦੇ ਵਿੱਚ ਬਹੁਤ ਭਾਰੀ ਰਿਡਕਸ਼ਨ ਆਈ ਹੈ, ਕਿਉਂਕਿ ਅਸੀਂ ਪਰਾਲੀ ਨੂੰ ਅੱਗ ਲਾਉਣ ਤੋਂ ਹਟ ਨਹੀਂ ਰਹੇ, ਅਸੀਂ ਨਾੜ ਨੂੰ ਅੱਗ ਲਾਉਣ ਤੋਂ ਹਟ ਨਹੀਂ ਰਹੇ। ਸਾਰਾ ਅਸੀਂ ਜੋ ਵੀ ਅ, ਕੁਦਰਤ ਨੇ ਸਾਡੇ ਖੇਤਾਂ ਦੇ ਵਿੱਚ ਪੌਸ਼ਟਿਕ ਤੱਤ ਜਿਹੜੇ ਉਹ ਅ, ਫਸਲਾਂ ਦੇ ਨਾਲ ਬਣਾਉਂਦੇ ਨੇ, ਉਹ ਅਸੀਂ ਅੱਗ ਲਾ ਕੇ ਸਾੜ ਰਹੇ ਹਾਂ। ਸੋ ਇਸ ਕਰਕੇ ਮੇਰੀ ਕਿਸਾਨ ਵੀਰਾਂ ਨੂੰ ਅਪੀਲ ਹੈ ਕਿ ਉਹ ਇਹ ਅਜਿਹੀ ਜਿਹੜੀ ਕੁਰੀਤੀ ਹੈ ਉਸ ਤੋਂ ਬਚਣ ਔਰ ਆਪਣੇ ਖੇਤਾਂ ਦੇ ਵਿੱਚ ਜਿਹੜਾ ਹੈ ਪਰਾਲੀ ਦਾ ਪ੍ਰਬੰਧਨ ਵਧੀਆ ਕਰਨ। ਸਾਡੇ ਵੱਲੋਂ ਮਸ਼ੀਨਰੀ ਵੀ ਉਹਨਾਂ ਨੂੰ ਪਿਛਲੇ ਸਾਲਾਂ 'ਚ ਦਿੱਤੀ ਗਈ ਹੈ। ਇਸ ਸਾਲ ਵੀ ਜਿਹੜੀ ਹੈ ਤਕਰੀਬਨ ਸਤਾਈ ਕਰੋੜ ਦੀ ਸਬਸਿਡੀ ਜਿਹੜੀ ਹੈ ਉਹ ਪੰਜਾਬ ਗੌਰਮੈਂਟ ਵੱਲੋਂ ਅ, ਜ਼ਿਲ੍ਹਾ ਸੰਗਰੂਰ ਦੇ ਲਈ ਦਿੱਤੀ ਜਾ ਰਹੀ ਹੈ ਔਰ ਬਹੁਤ ਵੱਡੀ ਗਿਣਤੀ ਵਿੱਚ ਐਤਕੀ ਐਪਲੀਕੇਸ਼ਨ ਸਾਡੇ ਕੋਲ ਆਈਆਂ ਨੇ ਔਰ ਮੈਨੂੰ ਆਸ ਹੈ ਕਿ ਸਾਡੇ ਕਿਸਾਨ ਵੀਰ ਜਿਹੜੇ ਨੇ, ਇਹਨਾਂ ਖੇਤੀਬਾੜੀ ਸੰਦਾਂ ਨੂੰ ਅਪਣਾਉਂਦੇ ਹੋਏ ਪਰਾਲੀ ਦਾ ਪ੍ਰਬੰਧਨ ਆਪਣੇ ਖੇਤਾਂ ਵਿੱਚ ਕਰਨਗੇ। Thank you.
ਅੱਜ ਡੀਸੀ ਸਾਹਿਬ ਸੰਗਰੂਰ, ਮੈਂ, ਸਾਡੇ ਅਫਸਰ ਸਾਹਿਬਾਨ ਅਤੇ ਪ੍ਰੈਸ ਕਲੱਬ ਸੰਗਰੂਰ ਇੱਥੇ ਇਕੱਠੇ ਹੋਏ ਹਾਂ ਪੁਲਿਸ ਲਾਈਨ ਸੰਗਰੂਰ ਦੇ ਵਿੱਚ, ਤੇ ਪ੍ਰੈਸ ਕਲੱਬ ਨੂੰ ਦੀ ਮੈਂ ਸ਼ਲਾਘਾ ਕਰਾਂਗਾ ਕਿ ਉਹਨਾਂ ਦੀ ਪਹਿਲ ਕਦਮੀ ਨਾਲ ਅਸੀਂ ਅੱਜ ਇੱਥੇ ਇਕੱਠੇ ਹੋ ਕੇ ਵਨ ਮਹੋਤਸਵ ਦੀ ਸ਼ੁਰੂਆਤ ਕੀਤੀ ਹੈ। ਅਸੀਂ ਪੇੜ ਪੌਦੇ, ਬੂਟੇ ਇੱਥੇ ਪੁਲਿਸ ਲਾਈਨ ਦੇ ਵਿੱਚ ਲਗਾ ਕੇ ਤੇ ਇੱਕ ਮੈਸੇਜ ਦਿੱਤਾ ਹੈ ਲੋਕਾਂ ਨੂੰ ਕਿ ਤੁਸੀਂ ਵੀ ਇਸ ਵਿੱਚ ਸ਼ਾਮਿਲ ਹੋ, ਤਾਂ ਕਿ ਆਪਾਂ ਆਪਣੀ ਇਨਵਾਇਰਨਮੈਂਟ ਨੂੰ, ਆਪਣੇ ਵਾਤਾਵਰਨ ਨੂੰ ਬਚਾ ਸਕੀਏ। ਜਦੋਂ ਆਪਾਂ ਇਹ ਬੂਟੇ ਲਾਉਂਦੇ ਹਾਂ ਤਾਂ ਸੋਇਲ ਕੰਜ਼ਰਵੇਸ਼ਨ ਹੁੰਦੀ ਹੈ, ਆਪਣਾ ਸੋਇਲ ਇਰੋਜ਼ਨ ਤੋਂ ਬਚਦਾ ਹੈ, ਨਾਲ ਹੀ ਨਾਲ ਆਪਣੀ ਆਕਸੀਜਨ ਵੱਧ ਜਨਰੇਟ ਹੁੰਦੀ ਹੈ ਤੇ ਕਾਰਬਨ ਡਾਈਆਕਸਾਈਡ, ਜੋ ਕਿ ਤਪਸ਼ ਵਧਾਉਂਦੀ ਹੈ, ਗਲੋਬਲ ਵਾਰਮਿੰਗ ਕਰਦੀ ਹੈ, ਉਹਦੀ ਕੰਜ਼ੰਪਸ਼ਨ ਇਹ ਪੇੜ ਪੌਦੇ ਕਰਦੇ ਨੇ। ਇਸ ਨਾਲ ਆਪਣੇ ਸਭ ਲਈ, ਆਪਣੇ ਫਿਊਚਰ ਜਨਰੇਸ਼ਨਸ ਲਈ ਬਹੁਤ ਵੱਡੇ ਫਾਇਦੇ ਨੇ, ਜਿਨ੍ਹਾਂ ਨੂੰ ਆਪਾਂ ਕਿੰਨਾ ਵੀ ਕਹਿ ਲਈਏ ਉਹ ਘੱਟ ਹੈ। ਇਸ ਲਈ ਆਪ ਸਭ ਦੇ ਮਾਧਿਅਮ ਰਾਹੀਂ ਮੈਂ ਇਹੀ ਗੁਜ਼ਾਰਿਸ਼ ਕਰਾਂਗਾ ਕਿ ਸਭ ਆਪਾਂ ਇਕੱਠੇ ਹੋ ਕੇ ਇਸ ਵਨ ਮਹੋਤਸਵ ਵਿੱਚ ਹਿੱਸਾ ਲਈਏ। ਜਿਹੜਾ ਇਹ ਅੱਜ ਇੱਕ ਚੰਗੀ ਚੰਗੀ ਸ਼ੁਰੂਆਤ ਹੋਈ ਹੈ, ਇਸ ਨੂੰ ਅੱਗੇ ਲੈ ਕੇ ਜਾਈਏ ਤੇ ਆਪਣੇ ਵਾਤਾਵਰਨ ਨੂੰ ਹੋਰ ਬਚਾਈਏ।